ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ। ਡਲ ਲੇਕ ਦੇ ਇੱਕ ਵਾਰੀ ਕਰ ਲਓ ਦਰਸ਼ਨ ਹਨਾ। Gulmarg ਦੀ ਐਂਟਰੀ ਹੈ ਇੱਥੇ, 40 ਕੁ ਰੁਪਏ ਐਂਟਰੀ ਹੈਗੀ। ਆ ਪਿਆ ਨਾ ਮੌਜਾਂ ਨਾਲ, ਪੂਰਾ ਸਨੋ ਆ ਗਈ, ਰੂਮ ਹੀ ਨਹੀਂ ਕੋਈ ਮਿਲ ਰਿਹਾ ਇੱਥੇ। ਹਾਂਜੀ, ਇੱਕ ਹੋਰ ਤੁਹਾਨੂੰ ਇਨਫੋਰਮੇਸ਼ਨ ਦੇਣੀ ਸੀ, ਪੂਰਾ ਖੰਡਰ ਬਣਿਆ ਪਿਆ। ਈਦ ਮੁਬਾਰਕ ਸਾਰੇ ਆਪਣੇ ਮੁਸਲਮਾਨ ਵੀਰਾਂ ਨੂੰ। ਲੋਕ ਨਹੀਂ ਮਾੜੇ ਹੁੰਦੇ ਵੀਰੇ, ਸਰਕਾਰਾਂ ਹੀ ਮਾੜੀਆਂ ਹੁੰਦੀਆਂ ਨੇ। ਪੂਰੇ ਖਤਰੇ ਵਿੱਚ ਤੁਰੇ ਫਿਰਦੇ ਆਪਾਂ। ਆਜੋ ਗਰਮੀ ਚੋਂ ਨਿਕਲ ਕੇ ਆਜੋ ਪੰਜਾਬ ਵਾਲਿਓ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਦੋਸਤੋ? ਅੱਜ ਦੇ ਬਲੌਗ ਵਿੱਚ ਤੁਹਾਡਾ ਬਹੁਤ ਸਵਾਗਤ ਆ। 10 ਤਰੀਕ ਚੌਥਾ ਮਹੀਨਾ 2024, ਦਿਨ ਦਾ ਸਾਨੂੰ ਹਾਲੇ ਪਤਾ ਨਹੀਂਗਾ। ਤੇ ਅੱਜ ਇਹੀ ਸੇਮ ਹੋਟਲ ਦੇ ਵਿੱਚ ਸੀਗੇ ਤੇ ਇੱਥੋਂ ਅੱਜ ਚੱਲਦੇ ਹਾਂ ਸਿੱਧਾ Gulmarg ਤੇ ਦਿਖਾਉਂਦੇ ਹਾਂ ਤੁਹਾਨੂੰ ਫਿਰ Gulmarg ਦੇ ਨਜ਼ਾਰੇ। ਇਸ ਤੋਂ ਪਹਿਲਾਂ ਕੁਛ ਖਾ ਪੀ ਲਈਏ। ਹੋਟਲ ਬਹੁਤ ਵਧੀਆ, ਬੰਦੇ ਵੀ ਬਹੁਤ ਵਧੀਆ ਨੇ। ਤੇ ਵੈਸੇ ਆਪਦੀ ਰਜਾਈ ਰਜੂਈ ਨਾਲ ਲੈ ਆਇਓ, ਕਿਉਂਕਿ ਫਿਰ ਵੀ ਹੈ ਨਾ ਹੋਟਲ ਦਾ ਤਾਂ ਫਿਰ ਹੋਟਲ ਦਾ ਹੀ ਹੁੰਦਾ, ਤੁਹਾਨੂੰ ਪਤਾ। ਤੇ ਕੱਲ੍ਹ ਬਹੁਤ ਇੰਜੋਏ ਕੀਤਾ ਹੈ ਨਾ ਉਹਦੇ ਵਿੱਚ, ਡਲ ਲੇਕ ਦੇ ਵਿੱਚ। ਤੇ ਕੁਛ ਕੁ ਬੰਦੇ ਉੱਥੇ ਸੀਗੇ ਖਰਾਬ ਹੈ ਨਾ, ਜਾਂ ਫੋਟੋ ਫਾਟੋ ਵਾਲੇ ਥੋੜ੍ਹਾ ਧੱਕਾ ਕਰਦੇ ਉੱਥੇ। ਤੇ ਚਲੋ ਫਿਲਹਾਲ ਹਾਲੇ ਤੱਕ ਟ੍ਰਿਪ ਬਹੁਤ ਵਧੀਆ ਜਾ ਰਿਹਾ ਸਾਡਾ। Gulmarg ਨੂੰ ਚੱਲਦੇ ਹਾਂ ਫਿਰ, ਉਸ ਤੋਂ ਪਹਿਲਾਂ ਖਾ ਪੀ ਲਈਏ। ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ। ਤੇ ਇਹ ਆ ਦੇਖ ਲਓ ਹੋਟਲ। ਚਲੋ ਚੱਲਦੇ ਆ ਨਾ ਫਿਰ, ਤੇ ਵਧੀਆ ਵਧੀਆ ਤੁਹਾਨੂੰ ਜਗ੍ਹਾ ਦਿਖਾਈ ਜਾਂਦੇ ਆ। ਲਾਈਕ ਕਮੈਂਟ ਸ਼ੇਅਰ ਵਾਲੀ ਤੁਸੀਂ ਗਰਦ ਕੱਢਣੀ ਆ, ਸਬਸਕ੍ਰਾਈਬ ਵੀ ਫਿਰ ਤੁਸੀਂ ਵੀ ਕਰਨਾ। ਚਲੋ ਖਾ ਪੀ ਲਈਏ, ਫਿਰ ਚੱਲਦੇ ਆ ਨਾ। ਲਓ ਜੀ, ਦੁਬਾਰੇ ਆ ਗਏ ਆਪਾਂ ਡਲ ਲੇਕ ਦੇ ਕਿਨਾਰੇ। ਖਾਣ ਪੀਣ ਦੀ ਖਾਤਰ ਆਏ ਸੀ ਥੋੜਾ ਜਿਹਾ ਇੱਥੇ। ਇੱਕ ਨਾ ਦਿੱਲੀ ਦੀ ਰਸੋਈ ਕਰਕੇ ਫੇਮਸ ਆ, ਆਹ ਦੇਖ ਸਕਦੇ ਹੋ ਸਾਹਮਣੇ ਤੁਸੀਂ। ਤੇ ਫੇਮਸ ਆ ਥੋੜਾ ਜਿਹਾ ਦਿੱਲੀ ਦੀ ਰਸੋਈ ਇੱਥੇ। ਤੇ ਇੱਥੇ ਖਾਂਦੇ ਆ ਪਰਾਠਾ ਵਗੈਰਾ ਹਨਾ। ਤੇ ਰਸਤੇ ਦੇ ਵਿੱਚ ਚੱਲਦੇ ਚੱਲਦੇ ਮਾਰਕੀਟ ਵੇਖੀ, ਅੱਜ ਸਾਰੇ ਬੰਦ ਆ ਈਦ ਦਾ ਕਰਕੇ। ਇੱਥੇ ਤਕਰੀਬਨ ਸਾਰੀ ਮਾਰਕੀਟ ਬੰਦ ਆ ਇੱਥੇ। ਤੇ ਆ ਲੇਕ ਦੇ ਕਿਨਾਰੇ ਜ਼ਰੂਰ ਸ਼ਿਕਾਰਾ ਦੇ ਉੱਤੇ ਰਾਈਡ ਕਰ ਸਕਦੇ ਆ ਆਪਾਂ। ਚਲੋ ਖਾ ਪੀ ਲਈਏ ਨਾ, ਈਦ ਕਰਕੇ ਤਕਰੀਬਨ ਸਾਰਾ ਕੁਝ ਹੀ ਬੰਦ ਆ ਇੱਥੇ। ਵੈਸੇ ਹੋਟਲ ਵਗੈਰਾ ਹਨਾ, ਰੈਸਟੋਰੈਂਟ ਵਗੈਰਾ ਇਹ ਸਾਰੇ ਖੁੱਲੇ ਨੇ। ਆਹ ਦੇਖੋ ਭੀੜ ਉਨੀ ਹੀ ਹੈਗੀ, ਪਰ ਇਹਨਾਂ ਦੀ ਮੇਨ ਮਾਰਕੀਟ ਬੰਦ ਆ। ਡਲ ਲੇਕ ਦੇ ਲੈ ਲਓ ਨਜ਼ਾਰੇ ਇੱਕ ਵਾਰੀ ਹੋਰ। ਆਹ ਕਰਨ ਵਾਲੀ ਰਹਿ ਗਈ ਸਾਡੀ ਥੋੜੀ ਜਿਹੀ ਨਾ, ਬੋਟ ਹਾਊਸ ਵਾਲਾ। ਚਲੋ ਫੇਰ ਅਗਲੀ ਵਾਰ ਆਏ ਕਦੇ ਇਹ ਜ਼ਰੂਰ ਕਰਾਂਗੇ। ਵੈਸੇ ਰੇਟ ਵਗੈਰਾ ਪਤਾ ਕਰ ਲਿਆ ਸੀਗਾ, ਉਹੀ 3-4 ਹਜ਼ਾਰ ਦਾ ਰੂਮ ਹੈਗਾ ਜੇ ਸਾਰੀ ਬੋਟ ਹਾਇਰ ਕਰਨੀ ਹੈਗੀ। ਤੇ 7-8 ਹਜ਼ਾਰ, ਕੋਈ 2000, ਕੋਈ 5000, ਕਿਉਂਕਿ ਅੱਡੋ ਅੱਡੀ ਰੇਟ ਹੈ ਨਾ। ਇਹ ਸਾਰਾ ਇਹਨਾਂ ਦਾ ਨਾ ਆ ਗੇਟ ਬਣੇ ਹੋਏ ਆ, ਜਿਵੇਂ ਘਾਟ ਬਣੇ ਹੋਏ ਆ, 1 ਨੰਬਰ ਘਾਟ, 2 ਨੰਬਰ, 10 ਨੰਬਰ, 15 ਨੰਬਰ, ਅੱਡੋ ਅੱਡੀ ਘਾਟ ਬਣੇ ਹੋਏ ਆ। ਘਾਟਾਂ ਦੇ ਹਿਸਾਬ ਨਾਲ ਥੋੜੇ ਪ੍ਰਾਈਜ਼ ਇਹਨਾਂ ਦੇ।
ਥੋੜ੍ਹੇ ਜਿਵੇਂ ਇਹ 2, 4, 5, 7 ਘਾਟ ਨੰਬਰ ਹੈ, ਇਹ ਸਸਤੇ ਆ ਥੋੜ੍ਹੇ ਜਿਹੇ। ਜਿਹੜੇ ਉਹ ਪਰੇ ਚਲੇ ਜਾਂਦੇ ਆ ਨਾ 12, 15, 17, 18, 20, ਉਹ ਪਰੇ ਨੂੰ ਸਾਰੇ ਉਹ ਮਹਿੰਗੇ ਆ ਥੋੜ੍ਹੇ ਜਿਹੇ। ਤੇ ਚਲੋ ਬਣੇ ਰਹੋ ਹਨਾ ਸਾਡੇ ਨਾਲ, ਦੇਖਿਓ ਵੀਡੀਓ। ਤੇ ਵੀਡੀਓ ਤਕਰੀਬਨ ਕੰਟੀਨਿਊ ਹੋਣਗੀਆਂ ਤੇ ਵੇਖੀ ਚੱਲਿਓ। ਚਲੋ ਖਾ ਪੀ ਲਈਏ ਹਨਾ, ਇਸ ਤੋਂ ਬਾਅਦ ਚੱਲਦੇ ਹਾਂ gulmarg. ਰਸਤਾ ਦਾ ਕੋਈ ਵਿਊ ਹੋਇਆ ਉਹ ਦਿਖਾਵਾਂਗੇ, ਫਿਰ ਪਹੁੰਚ ਕੇ ਵੀ ਦਿਖਾਵਾਂਗੇ ਸਾਰਾ ਕੁਝ। ਤੇ ਵਧੀਆ ਰਿਹਾ ਸਾਡਾ Kashmir ਦਾ ਟੂਰ, ਵਧੀਆ ਚੱਲੀ ਜਾਂਦਾ, ਅੱਗੇ ਵੀ ਬਾਬਾ ਮਿਹਰ ਕਰੇ ਵਧੀਆ ਹੀ ਰਹੇ। ਤੇ ਚਲੋ ਹੋਪ ਸੋ ਤੁਸੀਂ ਵੀ ਸਾਰੇ ਠੀਕ ਹੋਵੋਗੇ ਨਾ, ਬਾਬਾ ਮਿਹਰ ਭਰੇ ਹੱਥ ਰੱਖੇ ਸਾਰਿਆਂ ਦੇ ਉੱਤੇ। ਤੇ ਆਓ ਜਰੂਰ ਘੁੰਮੋ ਫਿਰੋ ਇੱਥੇ, ਨਜ਼ਾਰੇ ਲਓ ਸ਼ਿਕਾਰਾ ਰਾਈਡ ਦੇ ਉੱਤੇ, ਬਹੁਤ ਵਧੀਆ, ਬਹੁਤ ਘੈਂਟ ਚੀਜ਼ ਆ ਗਈ। ਥੋੜ੍ਹਾ ਜਿਹਾ ਨਾ ਦੁਪਹਿਰੋਂ ਬਾਅਦ ਥੋੜ੍ਹਾ ਜਿਹਾ ਆਇਓ, ਕਿਉਂਕਿ ਨਾ ਇੱਥੇ ਥੋੜ੍ਹਾ ਜਿਹਾ ਧੁੱਪ ਬਹੁਤ ਤੇਜ਼ ਆ ਗਈ ਹੈ ਨਾ, ਤੇ ਉਹਦੇ ਵਿੱਚ ਫਿਰ ਕੀ ਵਧੀਆ ਲੱਗਣਾ ਸੂਰਜ ਦੇ ਵਿੱਚ। ਤੇ ਇੱਥੇ ਆਇਓ ਸ਼ਾਮ ਦੇ ਟਾਈਮ, ਨਜ਼ਾਰਾ ਦੇਖਿਓ ਫਿਰ ਘੈਂਟ ਆ ਪੂਰਾ। ਘੱਟੋ ਘੱਟ 3-4 ਘੰਟੇ ਅੰਦਰ ਰਹੋ, ਕਿਉਂਕਿ ਸਾਨੂੰ ਵੀ ਅਸੀਂ ਤਕਰੀਬਨ ਕਰਿਆ ਤਾਂ ਸੀਗਾ ਉਹਨੂੰ 1.5 ਘੰਟੇ ਦੀ ਖਾਤਰ, ਪਰ ਵਧੀਆ ਉਹਨੇ ਹਨਾ 2.5-3 ਘੰਟੇ ਲਾਤੇ ਸੀਗੇ। ਤੇ ਹਲੇ ਬਾਜ਼ਾਰ ਤਕਰੀਬਨ ਬੰਦ ਆ, ਅੱਜ ਤਾਂ ਤਕਰੀਬਨ ਸਾਰੇ ਹੀ ਬੰਦ ਰਹੂਗਾ, ਥੋੜ੍ਹਾ ਮੋਟਾ ਖੁੱਲੂਗਾ। ਤੇ ਚਲੋ ਠੀਕ ਆ, ਖਾ ਪੀ ਲਈਏ ਫਿਰ ਮਿਲਦੇ ਆਪਾਂ। ਲਓ ਜੀ ਖਾ ਪੀ ਕੇ ਪਰੌਠੇ ਆ ਗਏ ਮੁੰਡੇ ਬਾਹਰ, ਫਿੱਟ ਫੁੱਟ ਹੋਏ ਪਏ ਆ ਪੂਰੇ। ਤੇ ਜਾਂਦੀ ਵਾਰ ਦੀ ਦੇਖ ਲਓ ਫਿਰ ਡਲ ਲੇਕ ਦੇ ਇੱਕ ਵਾਰੀ ਕਰ ਲਓ ਦਰਸ਼ਨ ਹਨਾ, ਫਿਰ ਖਣੀ ਇੱਧਰ ਆਇਆ ਜਾਵੇ ਖਣੀ ਨਾ ਆਇਆ ਜਾਵੇ। ਤੇ ਚੱਲਦੇ ਆ ਹੁਣ ਸਿੱਧਾ gulmarg ਨੂੰ, ਤੇ ਰਸਤੇ 'ਚ ਜੇ ਕੁਛ ਹੋਇਆ ਤੁਹਾਨੂੰ ਦਿਖਾਵਾਂਗੇ, ਤੇ ਨਹੀਂ ਫਿਰ ਪਹੁੰਚ ਕੇ ਮਿਲਦੇ ਹਾਂ ਆਪਾਂ ਉੱਥੇ। ਲਓ ਜੀ gulmarg ਦੀ ਐਂਟਰੀ ਹੈ ਇੱਥੇ 40 ਕੁ ਰੁਪਏ ਐਂਟਰੀ ਹੈਗੀ। ਤਕਰੀਬਨ ਇੱਥੋਂ ਕਹਿੰਦੇ ਆ 13-14 ਕਿਲੋਮੀਟਰ ਦੂਰ ਆ। ਤੇ ਆਪਦਾ ਵਹੀਕਲ ਜੇ ਲੈ ਕੇ ਆਵਾਂਗੇ ਕਾਰ ਵਗੈਰਾ, 40 ਰੁਪਏ ਐਂਟਰੀ ਲੱਗਦੀ ਹੈ ਇਹਦੀ। ਲਓ ਜੀ gulmarg ਜਾਂਦਿਆਂ ਨੂੰ ਰਸਤੇ ਦੇ ਵਿੱਚ ਇੱਕ ਵਿਊ ਪੁਆਇੰਟ ਆ, ਦਿਖਾਉਂਦੇ ਆ ਤੁਹਾਨੂੰ, ਚੈੱਕ ਕਰਿਓ। ਤੇ ਇੱਕ ਵਾਰ ਰੁਕ ਜਿਓ, 5-7 ਮਿੰਟ ਰੁਕ ਜਿਆ ਕਰੋ ਬਸ, ਵਿਊ ਪੁਆਇੰਟ ਵੀ ਇੰਜੋਏ ਕਰਨਾ ਚਾਹੀਦਾ। ਇਹੀ ਕੁਛ ਤਾਂ ਦੇਖਣਾ ਹੈ ਨਾ ਇੱਥੇ। ਦੇਖੋ ਆ ਪਿਆ ਨਾ ਮੌਜਾਂ ਨਾਲ।
ਲਓ ਜੀ, Sunshine Peak view point check ਕਰੀ ਚੱਲਿਓ ਵਿਊ। 2609 ਮੀਟਰ ਉਚਾਈ ਤੇ ਖੜੇ ਆ ਇਸ ਟਾਈਮ ਆਪਾਂ। ਹਾਂ, ਵਿਊ ਪੁਆਇੰਟ ਆ ਇੱਥੇ ਬਣਿਆ ਹੋਇਆ ਬਹੁਤ ਘੈਂਟ, ਪੁਰਾਣਾ ਪੁਰਾਣਾ ਜਿਹਾ।
दे दीजिए, वो तेल वाला खाया है ना पूरी, और तुम तेल दिए ना।
ਦੇਖੋ ਸਾਰਾ ਸਾਹਮਣੇ ਜੰਗਲ ਹੀ ਜੰਗਲ ਹੈਗਾ, ਬਹੁਤ ਘੈਂਟ ਆ। ਇੱਕ ਵਾਰ ਰੁਕ ਜਿਓ, 10 ਕੁ ਮਿੰਟ ਲਈ ਰੁਕ ਜਿਓ ਚਾਹੇ, ਜ਼ਰੂਰ ਵੇਖੋ। ਆਹ ਦੇਖੋ ਦਰਖਤ ਟੇਢੇ ਟੇਢੇ ਖੜੇ ਆ ਨਾ। ਚਲੋ ਕਰ ਲਈਏ 5-7 ਮਿੰਟ ਇੰਜੋਏ ਅਸੀਂ ਵੀ, ਫਿਰ ਚੱਲਦੇ ਹਾਂ ਇੱਥੋਂ ਨਾ। ਰਸਤੇ 'ਚ ਕੁਛ ਹੋਰ ਹੋਇਆ ਦਿਖਾਉਂਦੇ ਨਹੀਂ, ਫਿਰ ਸਿੱਧਾ gulmarg ਹੀ ਚੱਲਾਂਗੇ। ਹੈਲੀਕਾਪਟਰ, ਹਾਂ ਉੱਪਰ ਹੈਲੀਕਾਪਟਰ ਦੇਖੋ ਹੋ ਰਿਹਾ। ਚਲੋ ਕਰ ਲਈਏ ਇੰਜੋਏ ਅਸੀਂ ਵੀ। ਆ ਫੜੋ, ਗਾਂਹ ਕਰ ਲਓ, ਹੋਰ ਗਾਂਹ ਕਰ ਲਓ, ਸੱਜੇ ਖੱਬੇ ਸਾਰੇ। ਲਓ ਜੀ, ਜਿਹੜਾ ਵਿਊ ਇੰਜੋਏ ਕਰ ਰਹੇ ਹੋ, gulmarg ਆਪਾਂ ਐਂਟਰੀ ਕਰ ਲਈ ਤੇ ਚੱਲਦੇ ਹਾਂ ਹੁਣ ਗੰਡੋਲਾ ਵਾਲੀ ਸਾਈਡ, ਵੇਖ ਕੇ ਤੁਹਾਨੂੰ ਦੱਸਦੇ ਹਾਂ। ਉਹ ਦੇਖੋ ਸਾਹਮਣੇ ਹੈਲੀਕਾਪਟਰ।
ਲੱਗਦਾ ਤੇ ਝੂਟਾ ਲੈ ਸਕਦੇ।
ਲਓ ਜੀ, ਐਨ ਪੂਰਾ ਸਨੋ ਆ ਗਈ, ਬਰਫ਼ ਆ ਪੂਰੀ। ਕਿਉਂ ਖੇਡੀ ਜਾਂਦੇ ਨਾ ਲੋਕ। ਚੱਲਦੇ ਹਾਂ ਆਪਾਂ ਵੀ ਫਿਰ ਬਰਫ਼ ਤੇ ਲੜਦੇ ਲੁੜਦੇ ਹਾਂ। ਦੇਖੀ ਬਰਫ਼,
ਲਾਲ।
ਪੂਰੀ ਬਰਫ਼ ਹੀ ਬਰਫ਼ ਆ ਗਈ ਇੱਥੇ।
ਹੋਟਲ ਵਗੈਰਾ ਪਤਾ ਕਰੇ ਸੀਗੇ ਤੇ ਇੱਥੇ ਬੁੱਕ ਆ ਤਕਰੀਬਨ ਹਨਾ। ਆਪਦੇ ਹੋਟਲ ਬੁਕਿੰਗ ਪਹਿਲਾਂ ਹੀ ਕਰਵਾ ਕੇ ਆਇਓ, ਕਿਉਂਕਿ ਤਕਰੀਬਨ ਇੱਥੇ ਸਾਰਾ ਹੁਣ ਸੀਜ਼ਨ ਹੀ ਚੱਲਦਾ ਗਾ, ਅਪ੍ਰੈਲ ਮਈ ਜੂਨ ਸਾਰਾ ਸੀਜ਼ਨ ਆ। ਪਹਿਲਾਂ ਹੀ ਹੋਟਲ ਵਗੈਰਾ ਬੁੱਕ ਕਰਵਾ ਕੇ ਆਇਓ ਆਪਣੇ ਇੱਥੇ ਜਾਣਾ। ਰੂਮ ਹੀ ਨਹੀਂ ਕੋਈ ਮਿਲ ਰਿਹਾ ਇੱਥੇ ਤਕਰੀਬਨ, ਸਾਰਿਆਂ ਦੇ ਪੁੱਛ ਪੁੱਛ ਲਿਆ, ਪੁੱਛੀ ਵੀ ਜਾਂਦੇ ਹਨਾ। ਜਿਹਨੇ ਵੀ ਆਉਣਾ ਨਾ ਵੀਰੇ, ਆਪਦਾ ਰੂਮ ਦਾ ਪਹਿਲਾਂ ਹੀ ਪ੍ਰਬੰਧ ਕਰਕੇ ਆਇਓ। ਇੱਥੇ ਰੂਮ ਤਕਰੀਬਨ ਸਾਰੇ ਹੀ ਬੁੱਕ ਨੇ, ਪ੍ਰੀ ਬੁਕਿੰਗ ਕਰਕੇ ਆਇਓ, ਠੀਕ ਆ ਨਾ। ਇੱਥੇ ਕਰਦੇ ਆ ਪਤਾ, ਫਿਰ ਤੁਹਾਨੂੰ ਦੱਸਦੇ ਆ ਜੇ ਕੋਈ ਰੂਮ ਮਿਲਿਆ, ਵੇਖਦੇ ਆ ਫਿਰ। ਲਓ ਜੀ, ਰੂਮ ਤਾਂ ਨਹੀਂ ਮਿਲਿਆ ਆਪਾਂ ਨੂੰ ਇੱਥੇ, ਤੇ ਸਨੋ ਵਾਧੂ ਮਿਲ ਗਈ। ਅੱਜ ਗੰਡੋਲਾ ਰਾਈਡ ਵੀ ਬੰਦ ਆ, ਤੇ ਬਾਕੀ ਕਰਦੇ ਆ ਪਤਾ। ਇੱਕ ਦੋ ਤੋਂ ਪੁੱਛਿਆ ਸੀ, ਕਹਿੰਦੇ ਅੱਜ ਗੰਡੋਲਾ ਰਾਈਡ ਬੰਦ ਆ। ਸਨੋ ਕਾਫੀ ਹੈਗੀ ਇੱਥੇ, ਬਰਫ਼ ਬੁਰਫ ਪੂਰੀ ਜੰਮੀ ਹੋਈ ਆ। ਤੇ ਹੋਟਲ ਤਾਂ ਨਹੀਂ ਮਿਲੇ ਇੱਥੇ, ਜੇ ਕੋਈ ਹੈ ਵੀ ਹੈਗਾ ਤਕਰੀਬਨ ਬਹੁਤ ਮਹਿੰਗੇ ਆ, ਕੋਈ 17,000 ਦਾ, ਕੋਈ 20,000 ਦਾ, 25 ਦਾ, ਕੋਈ 30 ਦਾ। ਦੋ ਤਿੰਨਾਂ ਤੋਂ ਪਤਾ ਕੀਤਾ ਸੀ। ਉੱਦਾਂ ਹੋਟਲ ਵੀ ਬੁੱਕ ਕਰਕੇ ਆਇਓ ਇੱਥੇ ਤੇ ਉਹ ਠੀਕ ਰਹਿੰਦਾ ਥੋੜ੍ਹਾ ਜਿਹਾ, ਉਹ ਮਿਲ ਜਾਣਗੇ 4-5 ਹਜ਼ਾਰ ਤੱਕ। ਤੇ ਗੰਡੋਲਾ ਰਾਈਡ ਬੰਦ ਆ, ਤੇ ਗੰਡੋਲਾ ਦੀ ਟਿਕਟ ਵੈਸੇ 810 ਕੁ ਰੁਪਈਏ ਹੈਗੀ ਵਨ ਪਰਸਨ ਦੀ। ਤੇ ਹੈਲੀਕਾਪਟਰ ਦਾ ਪਤਾ ਕੀਤਾ ਸੀ, ਉਹ 8500 ਰੁਪਈਆ। ਹੈਲੀਕਾਪਟਰ ਜਾਂਦਾ ਨਾ ਉੱਪਰ ਦੀ, ਆਹ ਦੇਖੋ, ਇਹਦਾ 8500 ਰੁਪਈਆ ਹੈਲੀਕਾਪਟਰ ਦਾ। ਤੇ ਆਹ ਪਤਾ ਕਰਦੇ ਆਂਗੇ ਗੱਡੀਆਂ ਹੀ ਦਾ, ਜੇ ਮਿਲਦੀ ਆ ਤਾਂ ਟਿਕਟ ਤੁਹਾਨੂੰ ਦੱਸਦੇ ਆ ਇਹਦੀ। ਇਹਦਾ ਵੀ ਪ੍ਰਾਈਸ ਪਤਾ ਕੀਤਾ ਸੀਗਾ, 2 ਤੋਂ 3000 ਰੁਪਈਆ ਪਰ ਪਰਸਨ ਦਾ ਲੈਂਦੇ ਨੇ। ਕਾਫੀ ਮਹਿੰਗੇ ਯਾਰ ਹਨਾ ਇਹ ਵੀ, 2 ਤੋਂ 3000 ਰੁਪਈਆ ਗੱਡੀ ਜੀ ਦਾ ਲੈਂਦੇ ਇੱਕ ਦਾ। ਉਹ ਆਪਾਂ ਨੂੰ ਨਹੀਂ ਚਲਾਉਣ ਦਿੰਦੇ, ਫਿਰ ਵੀ ਚਲਾਉਣਾ ਤਾਂ ਇਹਨਾਂ ਨੇ ਹੀ ਆ, ਨਾਲ ਹੀ ਬਹਿਣਾ ਆਪਣੇ, ਫਿਰ ਤਾਂ ਕਰਕੇ ਕੋਈ ਫਾਇਦਾ ਨਹੀਂ ਹੈਗਾ ਇਹਦਾ, ਜਾਂ ਤਾਂ ਆਪ ਦੇ ਨਾ ਚਲਾਉਣਾ। ਬਰਫ਼ ਕਾਫੀ ਆ। ਹਾਂਜੀ, ਇੱਕ ਹੋਰ ਤੁਹਾਨੂੰ ਇਨਫੋਰਮੇਸ਼ਨ ਦੇਣੀ ਸੀ। ਅੱਜ ਈਦ ਕਰਕੇ ਨਾ ਤਕਰੀਬਨ ਸਾਰੇ ਇੱਥੇ ਨਾ ਵਾਸ਼ਰੂਮ ਬੰਦ ਨੇਗੇ। ਤੇ ਹੋਰ ਵੈਸੇ ਈਦ ਕਰਕੇ ਨਾ ਕੋਈ ਨਹੀਂ ਰੋਕਦਾ, ਹੋਟਲ ਵਗੈਰਾ ਸਾਰੇ ਓਪਨ ਨੇਗੇ, ਰੈਸਟੋਰੈਂਟ ਓਪਨ ਆ, ਜਿਹਨੇ ਜਾਣਾ ਵਾਸ਼ਰੂਮ ਜਾ ਸਕਦਾ। 2 ਦਿਨ ਲਾਣੇ ਤਾਂ ਗੰਡੋਲਾ ਬੰਦ ਹੋ ਜਾਂਦੀ ਹੈ ਈਦ ਵਾਲੇ ਦਿਨ, ਤੇ ਇੱਕ ਦਿਨ ਉਸ ਤੋਂ ਅਗਲਾ ਦਿਨ ਗੰਡੋਲਾ ਬੰਦ ਆ ਤੇ ਸਾਰੇ ਵਾਸ਼ਰੂਮ ਬੰਦ ਹੋ ਜਾਂਦੇ ਹੈਗੇ। ਤੇ ਬਾਕੀ ਰੈਸਟੋਰੈਂਟ ਦੇ ਵਿੱਚ ਅਲਾਊਡ ਆ ਵਾਸ਼ਰੂਮ ਵਗੈਰਾ, ਜਾ ਸਕਦਾ ਬੰਦਾ ਨਾ। ਚਲੋ ਤੇ ਮੈਂ ਕਿਹਾ ਇਨਫੋਰਮੇਸ਼ਨ ਦੇ ਦਈਏ, ਹੈ ਛੋਟੀ ਮੋਟੀ ਇਨਫੋਰਮੇਸ਼ਨ ਹੁੰਦੀ ਆ, ਪਰ ਕਈ ਵਾਰੀ ਨਾ ਕੋਈ ਨਾ ਕੋਈ ਵੀਰ ਈਦ ਵਾਲੇ ਦਿਨ ਆ ਜਾਂਦਾ ਤੇ ਉਸ ਦਿਨ ਗੰਡੋਲਾ ਵੀ ਬੰਦ ਹੁੰਦਾ ਵੀਰੇ। ਆਹ ਵਾਰ-ਵਾਰ ਜਾਂਦਾ ਇੱਥੋਂ ਲੰਘਦਾ, ਹਟਦਾ ਨਹੀਂ ਇਹ। ਤੇ ਤਾਂ ਕਰਕੇ ਜੇ ਕਿਸੇ ਨੇ ਆਉਣਾ ਵੀਰ ਨੇ ਨਾ ਈਦ ਤੋਂ ਜਾਂ ਤਾਂ 2-3 ਦਿਨ ਪਹਿਲਾਂ ਆ ਜਾਓ ਜਾਂ ਈਦ ਤੋਂ 2 ਦਿਨ ਬਾਅਦ ਚੋਂ ਆ ਜਾਓ ਹਨਾ। ਤੇ ਬਾਕੀ ਬਾਕੀ ਦੇਖਦੇ ਹਾਂ, ਚਲੋ ਘੁੰਮਦੇ ਫਿਰਦੇ ਹਾਂ, ਲੜਦੇ ਹਾਂ ਬਰਫ਼ ਬੁਰਫ ਤੇ। ਟੌਪ ਦੇ ਉੱਤੇ ਬਹੁਤ ਬਰਫ਼ ਆ ਨਾ, ਚਲੋ ਮੌਕਾ ਨਹੀਂ ਮਿਲਿਆ ਅੱਜ ਜਾਣ ਦਾ, ਤੇ ਨਹੀਂ ਤਾਂ ਤੁਹਾਨੂੰ ਫਿਰ ਆਪਾਂ ਟੌਪ ਤੇ ਵੀ ਲੈ ਕੇ ਚੱਲਦੇ, ਦਿਖਾਉਂਦੇ ਉੱਥੇ। 810 ਕੁ ਰੁਪਈਆ ਪ੍ਰਾਈਜ਼ ਆ ਗੰਡੋਲਾ ਦਾ, ਉਹ ਤਾਂ ਅਸੀਂ ਕਰਨਾ ਹੀ ਸੀ ਪੱਕਾ ਨਾ। ਤੇ ਰਿਹਾਇਸ਼ ਦਾ ਵੀ ਫਿਰ ਅੱਜ ਸ਼ਾਇਦ ਵਾਪਸੀ ਜਾਣਾ ਪੈਣਾ ਸਾਨੂੰ ਇੱਥੋਂ। ਇੱਥੇ ਇੰਜੋਏ ਕਰਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ ਹਨਾ, ਤੇ ਫਿਰ ਇੱਥੋਂ ਅੱਜ ਵਾਪਸੀ ਜਾਣਾ ਪੈਣਾ। ਦੇਖਦੇ ਹਾਂ ਜੇ ਕੋਈ ਰਸਤੇ ਦੇ ਵਿੱਚ ਹੋਰ ਵੀ ਜਗ੍ਹਾ ਹੋਈ ਹੈ ਨਾ, ਉਹ ਵੀ ਦਿਖਾਵਾਂਗੇ ਫਿਰ। ਉਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਇੱਥੇ ਲੈਂਦੇ ਹਾਂ ਨਜ਼ਾਰੇ ਬਰਫ਼ ਬੁਰਫ ਦੇ, ਲੜਦੇ ਹਾਂ ਲੁੱਟਦੇ ਹਾਂ ਪੂਰੇ। ਇੱਕ ਆਹ ਬਹੁਤ ਪੁਰਾਣਾ ਸ਼ਾਇਦ ਹੋਟਲ ਆ, ਪੂਰਾ ਖੰਡਰ ਬਣਿਆ ਪਿਆ, ਰਸ਼ ਬਹੁਤ ਜ਼ਿਆਦਾ ਹੈਗਾ। Gulmarg ਮੇਨ ਆ ਨਾ ਫਿਰ, ਕਿਉਂਕਿ ਬਰਫ਼ ਵੀ ਇੱਥੇ ਹੀ ਆ, ਇੱਥੇ ਆ ਇੱਕ ਸੋਨਮਰਗ ਆ, ਦੋਨੀ ਸਾਈਡ ਆ। ਵੇਖਦੇ ਆ ਜੇ ਮੌਕਾ ਮਿਲਿਆ ਸੋਨਮਰਗ ਵੀ ਚੱਲਾਂਗੇ ਨਾ, ਤੇ ਤੁਹਾਨੂੰ ਤਾਂ ਫਿਰ ਦਿਖਾਈ ਦੇਣਾ ਆਪਾਂ। ਤਕਰੀਬਨ ਜਿੰਨਾ ਕੁਛ ਇੱਥੇ ਹੁੰਦਾ ਸਾਰਾ ਕੁਛ ਤੁਹਾਨੂੰ ਦੱਸੀ ਜਾਂਦੇ ਹਨਾ, ਕਿਹੜੀ ਕਿਹੜੀ ਗੇਮ ਦੇ ਕਿੰਨੇ ਕਿੰਨੇ ਚਾਰਜਸ ਨੇ। ਇੱਕ ਇੱਥੇ ਸਕੀ ਹੁੰਦੀ ਆ ਬਰਫ਼ ਦੇ ਉੱਤੇ। ਵੈਸੇ ਤਾਂ ਆਪਾਂ ਜਦੋਂ ਗੰਡੋਲਾ ਵਗੈਰਾ ਤੇ ਹਨਾ ਜਾਂਦੇ ਹਾਂ ਉੱਪਰ ਟੌਪ ਤੇ ਸਕੀ ਵਗੈਰਾ ਕਰਨੀ ਚਾਹੀਦੀ ਹੈ। ਜੇ ਇੱਥੇ ਕਰਨੀ ਆ ਦੇਖ ਲਓ 1000 ਰੁਪਈਆ, ਜੇ ਇਹਨਾਂ ਦਾ ਬੰਦਾ ਨਾਲ ਆ ਤਾਂ 1000 ਰੁਪਈਆ, ਤੇ ਜੇ ਆਪਾਂ ਆਪ ਕਰ ਸਕਦੇ ਹਾਂ ਫਿਰ 800 ਰੁਪਈਆ ਇਹਨਾਂ ਨੇ ਮੰਗਿਆ ਗਾ। ਥੋੜ੍ਹੀ ਮੋਟੀ ਬਾਰਗਨਿੰਗ ਤਾਂ ਹਰੇਕ ਥਾਂ ਚੱਲਦੀ ਹੋਈ, ਤੁਹਾਨੂੰ ਪਤਾ, ਫਿਰ ਘਟਾ ਸਕਦੇ ਹਾਂ ਆਪਾਂ। ਬਾਕੀ ਜੇ ਬੰਦੇ ਵੱਧ ਆ ਤਾਂ ਉਹੋ ਜਿਹਾ ਇਹ ਪ੍ਰਾਈਜ਼ ਵਗੈਰਾ ਲਾ ਦਿੰਦੇ ਨੇ। ਅਪ ਡਾਊਨ ਰਸਤਾ ਸਾਰਾ, ਕੋਈ ਸਟੇਬਲ ਨਹੀਂ ਕਿਉਂਕਿ ਪਹਾੜ ਆ ਨਾ ਸਾਰੇ। ਤੇ ਚਲੋ ਘੁੰਮਦੇ ਆ ਫਿਰਦੇ ਆ ਹਨਾ, ਬੜੀ ਘੈਂਟ ਚੀਜ਼ ਹੈਗੀ ਨਾ। ਆਇਓ ਜ਼ਰੂਰ ਇੱਥੇ Gulmarg, ਇੱਦਾਂ ਨਾ ਆਇਓ ਯਾਰ, ਘੁੰਮਿਆ ਫਿਰਿਆ ਕਰੋ ਵੱਧ ਤੋਂ ਵੱਧ, ਥੋੜ੍ਹੇ ਖਰਚੇ ਨਾਲ ਵੀ ਘੁੰਮਿਆ ਜਾਂਦਾ। ਤੇ ਚਾਹੇ ਆਪਦਾ ਟੈਂਟ ਵਗੈਰਾ ਲੈ ਕੇ ਆ ਜਾਓ ਹਨਾ, ਤੇ ਰਸਤੇ ਦੇ ਵਿੱਚ ਲਾ ਲੂ ਲਓ, ਵਧੀਆ। ਪਰ ਇਹੋ ਜਿਹੀਆਂ ਚੀਜ਼ਾਂ ਵੇਖਣੀਆਂ ਚਾਹੀਦੀਆਂ, ਇੱਕ ਕਿਤੇ ਮਿਲਦੀਆਂ ਇਹੋ ਜਿਹੀਆਂ ਚੀਜ਼ਾਂ ਦੇਖੋ। ਤੇ ਈਦ ਦਾ ਕਰਕੇ ਹਨਾ ਤਕਰੀਬਨ ਸਾਰਾ ਹਨਾ ਬੰਦ ਹੀ ਹੈਗਾ ਘੁੰਮਣ ਫਿਰਨ ਵਾਲਾ, ਤਾਂ ਥੋੜ੍ਹੀਆਂ ਮੋਟੀ ਚੀਜ਼ਾਂ ਖੁੱਲ੍ਹੀਆਂ। ਤੇ ਇੱਕ ਗੱਲ ਹੋਰ ਆ ਹਨਾ ਵੀਰੇ, ਈਦ ਮੁਬਾਰਕ ਸਾਰੇ ਆਪਣੇ ਮੁਸਲਮਾਨ ਵੀਰਾਂ ਨੂੰ, ਈਦ ਮੁਬਾਰਕ ਆ। ਤੇ ਇੱਥੇ ਆਪਣੇ ਵੈਸੇ ਇੰਡੀਆ ਦੇ ਵਿੱਚ ਤਾਂ ਕੱਲ੍ਹ ਨੂੰ ਆ ਈਦ, ਤੇ ਇੱਥੇ ਅੱਜ ਮਨਾ ਰਹੇ ਆ। ਇਹਨਾਂ ਨੂੰ ਪਤਾ ਕੀਤਾ ਸੀ, ਕਹਿੰਦੇ ਵੀ ਅਸੀਂ ਸਾਊਦੀ ਅਰੇਬੀਆ ਦੇ ਹਿਸਾਬ ਨਾਲ ਈਦ ਮਨਾਉਂਦੇ ਆਂਗੇ। ਤੇ ਪਾਕਿਸਤਾਨ ਵੀ ਅੱਜ ਹੀ ਹੈਗੀ ਤੇ ਜੰਮੂ Kashmir ਵੀ ਅੱਜ ਹੀ ਹੈ ਈਦ। ਚਲੋ ਈਦ ਮੁਬਾਰਕ ਸਾਰੇ ਆਪਣੇ ਮੁਸਲਮਾਨ ਵੀਰਾਂ ਨੂੰ, ਜਿੰਨੇ ਵੀ ਵੀਰ ਨੇ ਆਪਣੇ। ਚਲੋ ਹਰੇਕ ਧਰਮ ਦਾ ਸਤਿਕਾਰ ਕਰੋ ਹਨਾ, ਸੈਲੀਬ੍ਰੇਟ ਕਰੋ, ਹਰੇਕ ਧਰਮ ਨਾਲ ਰਲ ਮਿਲ ਕੇ ਰਹੋ, ਵਧੀਆ ਚੀਜ਼ ਆ ਨਾ। ਲੋਕ ਨਹੀਂ ਮਾੜੇ ਹੁੰਦੇ ਵੀਰੇ, ਸਰਕਾਰਾਂ ਹੀ ਮਾੜੀਆਂ ਹੁੰਦੀਆਂ ਨੇ। ਤੇ ਸਭ ਨਾਲ ਹੱਸ ਖੇਡ ਕੇ ਰਹੋ, ਸਾਰੇ ਲੋਕ ਵਧੀਆ ਹੀ ਹੁੰਦੇ ਆ ਤਕਰੀਬਨ, ਜਿੰਨੇ ਸਾਨੂੰ ਮਿਲਦੇ ਆ ਵਧੀਆ ਹੀ ਮਿਲਦੇ ਆ।
ਆ ਵੀ ਤੁਹਾਨੂੰ ਦੱਸਿਆ ਸੀ ਨਾ, ਸਾਰੇ ਰੈਸਟ ਰੂਮ ਵਗੈਰਾ ਬੰਦ ਨੇ। ਤੇ ਚੱਲਦੇ ਆ ਉੱਪਰ। ਬਰਫ਼ ਤਾਂ ਵੈਸੇ ਠੋਸ ਆ ਪੂਰੀ, ਕਿਉਂਕਿ ਕਾਫੀ ਦਿਨ ਤੋਂ ਪਈ ਹੋਈ ਹੈ ਨਾ। ਤਾਜ਼ੀ ਬਰਫ਼ ਹੁੰਦੀ ਹੈ ਜੀ, ਉਹਦੇ ਵਿੱਚ ਤਾਂ ਪੈਰ ਪੂਰ ਖੁੱਭ ਜਾਂਦਾ। ਇਹ ਚ ਖੁੱਭਦਾ, ਥੋੜਾ ਮੋਟਾ ਖੁੱਭਦਾ। ਹਾਂ ਵੇਖੋ, ਅਸੀਂ ਨਾ ਸ਼ੂ ਲਿਆਉਣੇ ਭੁੱਲ ਗਏ ਯਾਰ ਥੱਲੋਂ, ਉੱਪਰ ਮਿਲਦੇ ਨਹੀਂ, ਪਤਾ ਕੀਤਾ ਸੀਗਾ, ਤਾਂ ਕਰਕੇ ਫਿਰ ਹੌਲੀ ਹੌਲੀ ਚੱਲਦੇ ਆ। ਇੱਥੇ ਥੋੜੀ ਜਿਹੀ ਲਿਬੜੀ ਹੋਈ ਆ ਨਾ ਬਰਫ਼, ਲੋਕ ਤੁਰੇ ਫਿਰਦੇ ਆ ਉਵੇਂ ਲਿਬੜੇ ਪੈਰਾਂ ਪੂਰਾਂ ਨਾਲ, ਥੱਲੇ ਗਾਰਾ ਗੂਰਾ ਕਾਫੀ ਆ ਨਾ, ਉਹਦਾ ਕਰਕੇ। ਬਾਕੀ ਘੈਂਟ ਚੀਜ਼ ਆ ਪੂਰੀ gulmarg, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਆਈ ਜਾਂਦੇ ਆ। ਲਓ ਜੀ, ਇੱਥੇ ਕਾਫੀ ਚਿੱਟੀ ਬਰਫ਼ ਆ ਨਾ, ਬਰਫ਼ ਤੇ ਆ ਗਏ ਆ ਆਪਾਂ।
ਬਰਫ਼ ਤੇ ਆਉਣ ਦਾ ਸ਼ੌਂਕ ਸੀਗਾ।
ਕਰ ਲਾ ਪਹਿਲਾਂ ਇੱਕ।
ਘੈਂਟ ਆ, ਇੱਥੇ ਬਰਫ਼ ਥੋੜੀ ਪੋਲੀ ਵੀ ਆ। ਲਓ, ਚੜਾਈ ਕਾਫੀ ਔਖੀ ਸੀਗੀ, ਲਾਇਆ ਨਜ਼ਾਰੇ ਪੂਰੇ ਇੱਥੇ। ਕਾਫੀ ਉੱਚੀ ਜਗ੍ਹਾ ਨਾ, ਤੇ ਆਹ ਥੱਲੇ ਝਰਨਾ, ਤੇ ਬਰਫ਼ ਤਾਂ ਤਾਂ ਖੁਰਦੀ ਨਹੀਂ ਹੈਗੀ, ਪਾਣੀ ਪਤਾ ਨਹੀਂ ਕਿੱਥੋਂ ਹੀ ਆਈ ਜਾਂਦਾ। ਦੇਖੋ, ਕੁਦਰਤੀ ਸਰੋਤ ਨੇ ਨਾ ਇਹ। ਵੇਖੋ, ਸਾਰੇ ਬਰਫੀ ਬਰਫ ਆ, ਨਾਲਾ ਪਤਾ ਨਹੀਂ ਕਿੱਥੋਂ ਦਾ। ਇਸ ਤੋਂ ਪਹਿਲਾਂ ਇਹਦੇ ਉੱਤੋਂ ਦੀ ਗਿਆ ਮੈਂ ਵੀ ਪੂਰਾ ਐਨ ਤਿਲਕ ਕੇ। ਸ਼ਾਰਟ ਦੇਖ ਲਿਓ ਤੁਸੀਂ, ਲੈਨੇ ਆ ਨਜ਼ਾਰੇ ਬਰਫ਼ ਵਿੱਚ ਪੂਰੇ। ਆ ਗਏ ਪਿੰਡਾਂ ਵਾਲੇ ਮੁੰਡੇ ਬਰਫ਼ ਦੇ ਵਿੱਚ। ਹਾਂ, ਪੂਰਾ ਘੈਂਟ ਆ। ਉੱਤੋਂ ਦੇਖੋ gulmarg ਦਾ ਵਿਊ, ਸਾਹਮਣੇ ਆ ਦੇਖੋ ਖਾਲੀ ਥਾਂ ਨਾ, ਮੇਨ ਜਗ੍ਹਾ ਹੈ ਇੱਥੋਂ ਦੀ। ਵੈਸੇ ਤੁਹਾਨੂੰ ਦੱਸ ਹੀ ਚੁੱਕਿਆ, ਗੰਡੋਲਾ ਵਗੈਰਾ ਰਾਈਡ ਕਰਨੀ ਸੀਗੀ, ਪਰ ਚਲੋ ਅੱਜ ਬੰਦ ਆ ਈਦ ਕਰਕੇ ਨਾ। ਚਲੋ ਲੈ ਵੀ ਮਿੱਤਰੋ, ਤੁਰੀ ਜਾਂਦੇ ਆ ਬਰਫ਼ ਦੇ ਉੱਤੇ। ਇਸ ਤੋਂ ਉੱਪਰ ਇੱਕ ਹੋਰ ਟੌਪ ਆ, ਟੌਪ ਦਾ ਵੀ ਟੌਪ ਆ। ਜਿੱਥੇ ਹੁਣ ਆਪਾਂ ਇਸ ਟਾਈਮ ਤੁਰ ਰਹੇ ਹਾਂ ਨਾ, ਥੱਲੇ ਆਪਣੇ ਪਾਣੀ ਹੈਗਾ। ਜਿੱਥੇ ਹੁਣ ਆਪਾਂ ਇਸ ਟਾਈਮ ਆਹ ਦੇਖੋ, ਆਹ ਜਗ੍ਹਾ ਨਾ ਸਾਰਾ ਇਹ ਨਾਲਾ ਹੈਗਾ, ਇਹਦੇ ਉੱਤੇ ਬਰਫ਼ ਜੰਮੀ ਹੋਈ ਹੈਗੀ। ਪੂਰੇ ਪੂਰੇ ਖਤਰੇ ਵਿੱਚ ਤੁਰੇ ਫਿਰਦੇ ਆਪਾਂ, ਬਾਰ ਬਾਰ ਪੈਰ ਤਿਲਕੀ ਜਾਂਦਾ। ਸ਼ੂ ਵਗੈਰਾ ਆਪਣੇ ਥੱਲੋਂ ਹੀ ਲੈ ਲਿਓ, ਉੱਪਰ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ। ਅਸੀਂ ਤਾਂ ਚਲੋ ਆ ਗਏ, ਸਾਨੂੰ ਨਹੀਂ ਪਤਾ ਸੀ ਨਾ, ਤਾਂ ਹੀ ਬਲੌਗ ਦਾ ਫਾਇਦਾ ਹੁੰਦਾ ਨਾ, ਜੇ ਤੁਹਾਨੂੰ ਪੂਰੀ ਇਨਫੋਰਮੇਸ਼ਨ ਨਾ ਮਿਲੇ ਫਿਰ ਕੀ ਫਾਇਦਾ। ਤੇ ਇੱਥੋਂ ਦੀ ਜਿਹੜੀ ਪਾਰਕਿੰਗ ਆ, ਗੱਡੀ ਜਿੱਥੇ ਮਰਜ਼ੀ ਖੜਾ ਲਓ, ਪਾਰਕਿੰਗ ਦਾ 100 ਰੁਪਈਆ 24 ਘੰਟਿਆਂ ਦਾ।
ਇੱਥੇ ਤੁਰਦੇ ਆ।
ਦੇਖੋ ਕਿਉਂ ਇਹਨੂੰ ਹੀ ਤਾਂ ਜੰਨਤ ਕਹਿੰਦੇ ਆ ਫਿਰ।
ਥੱਲੇ ਵੀ ਜਾਣਾ ਤੇ ਦਿਖਾ ਦੇ।
ਆਹ ਦੇਖੋ, ਪਾਣੀ ਦੀ ਆਵਾਜ਼ ਆਉਂਦੀ ਨਾ ਥੱਲੇ। ਆਪਾਂ ਨਾਲੇ ਦੇ ਉੱਪਰ ਦੀ ਆਏ ਆ ਸਾਰਾ, ਇਹਦੇ ਉੱਪਰ ਦੀ ਆ ਹੈ। ਹਾਂ, ਉਹੀ ਕਹਿਣਾ ਵੀ ਨਾਲਾ। ਦੇਖੋ, ਲਓ ਜੰਨਤ ਦੇ ਨਜ਼ਾਰੇ ਫਿਰ।
ਕਿਹੜੀ?
ਹਾਂ, ਦੇਖੋ ਥੱਲੇ ਆਪਣੇ ਇੱਥੇ ਪਾਣੀ ਆ, ਪਾਣੀ ਦੇ ਉੱਤੇ ਬਰਫ਼ ਜੰਮੀ ਹੋਈ ਆ। ਦੇਖੋ ਇੱਥੇ ਬਰਫ਼ ਕੁਛ ਕੁ ਸਾਫ਼ ਆ ਨਾ, ਵਧੀਆ ਹੈਗੀ। ਦੇਖੋ ਬਰਫ਼ ਹੀ ਬਰਫ਼, ਬਰਫ਼ ਹੀ ਬਰਫ਼ ਆ। ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਪਹਿਲਾ ਵੀਕ, ਦੂਜਾ ਚੱਲ ਪਿਆ, ਪੂਰੀ ਬਰਫ਼ ਆ ਇੱਥੇ। ਦੇਖੋ ਪੈਰ ਜੇ ਵੀ ਹੈ ਨਹੀਂ ਨਾ ਕਿਸੇ ਦੇ ਇੱਥੇ, ਘੱਟ ਹੀ ਲੋਕ ਪਹੁੰਚਦੇ ਇੱਥੇ ਉੱਪਰ ਤੱਕ।
ਵੀਡੀਓ ਕਾਲ ਕਰੀਏ ਉਹਨਾਂ ਨੂੰ।
ਚਲੋ ਕਿਤੇ ਬਹਿੰਦੇ ਆ ਹਨਾ, ਬਹਿ ਕੇ ਕਰਾਉਂਦੇ ਆ ਫੋਟੋ ਵਗੈਰਾ, ਵਿਊ ਦਾ ਵੀ ਨਜ਼ਾਰਾ ਨਜ਼ੂਰਾ ਲੈ ਲਈਏ ਫਿਰ ਆਪਾਂ। ਤੇ ਚਲੋ ਬਹੁਤ ਨਜ਼ਾਰਾ ਸਰਾ। ਇਸ ਟਾਈਮ ਪੰਜਾਬ ਦੇ ਵਿੱਚ ਪੂਰੀ ਗਰਮੀ ਪੈਂਦੀ ਹੈਗੀ ਤੇ ਇੱਥੇ ਪੂਰੀ ਠੰਡ ਆ ਗਈ, ਪੂਰਾ ਨਜ਼ਾਰਾ ਇੱਥੇ ਇਸ ਟਾਈਮ। ਮੌਸਮ ਬੜਾ ਘੈਂਟ ਆ ਯਾਰ gulmarg ਦਾ। ਹੋ ਸਕੇ ਤਾਂ ਪਹਿਲਾਂ ਪ੍ਰੀ ਬੁਕਿੰਗ ਕਰਕੇ ਆਇਓ, ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ, ਕਿਉਂਕਿ ਇੱਥੇ ਬੁਕਿੰਗ ਜਿਹੜਾ ਜਿਹੜਾ ਤਾਂ ਬੁਕਿੰਗ ਕਰਾ ਕੇ ਆਉਂਦਾ ਉਹਨੂੰ ਤਾਂ ਰੂਮ ਮਿਲ ਜਾਂਦਾ, ਨਹੀਂ ਬਹੁਤ ਔਖਾ। ਤੇ ਜੇ ਕੋਈ ਰੂਮ ਹੈ ਵੀ ਹੈਗਾ ਨਾ, ਜ਼ਿਆਦਾ ਕੋਸਟਲੀ ਆ, 15,000 20,000। ਦੋ ਤਿੰਨ ਨੂੰ ਪੁੱਛਿਆ ਸੀ, ਕੋਈ 15,000, ਕੋਈ 17,000, ਕੋਈ 18,000 ਐਂ ਦੱਸਦਾ। ਲੈ ਵੀ ਆਪਾਂ ਵੀ ਲੱਡੂ ਜਿਹਾ ਵੱਟ ਲਈਏ, ਮਾਰਦੇ ਆ ਮਾਮੇ ਵਾਲੇ ਦੇ। ਹੇ ਆ ਚੱਕ, ਇੱਥੇ ਹੀ ਤਾਂ ਨਜ਼ਾਰਾ ਖੇਡਣ ਦਾ। ਇਹ ਨਹੀਂ ਪਹੁੰਚਿਆ। ਲੈ ਆਪਾਂ ਬਣਾ ਲਿਆ ਲੱਡੂ ਜਿਹਾ। ਏ ਆ ਚੱਕ। ਏ ਨਹੀਂ ਨਹੀਂ ਨਾ ਬਈ, ਉਹ ਤੋਂ ਤਾਂ ਨਹੀਂ ਪਹੁੰਚਦਾ। ਲੈ ਇੱਕ ਹੋਰ ਲੱਡੂ ਬਣਾ ਲਿਆ ਆਪਾਂ। ਹੱਥ ਉੱਤੇ ਤਾਂ ਫਿਰ ਠਰਨਾ ਹੀ ਆ। ਏ ਆ ਚੱਕ। ਹਲੇ ਕੁੜੀ ਵਾਲੀਆਂ ਐਨਕਾਂ ਲਾ ਲੀਆਂ।
ਨੋ ਦਰਸ਼ਨ।
ਲੈ ਆਪਾਂ ਵੀ ਖੇਡ ਲਈਏ ਬਰਫ ਨਾਲ 10 10 5 10 ਮਿੰਟ। ਏ ਨਹੀਂ ਬਈ, ਨਿਸ਼ਾਨਾ ਤੇਰਾ ਕੱਚਾ ਮੁੰਡਿਆ। ਏ ਆ ਚੱਕ। ਆਪਣਾ ਨਿਸ਼ਾਨਾ ਥੋੜਾ ਪੱਕਾ ਫਿਰ ਤੁਹਾਨੂੰ ਪਤਾ, ਛੋਟੇ ਹੁੰਦੇ ਬਾਂਟੇ ਖੇਡਦੇ ਰਹੇ ਨਾ, ਫਿਰ ਬਾਂਟਿਆਂ ਕਰਕੇ ਨਿਸ਼ਾਨਾ ਥੋੜਾ ਪੱਕ ਜਾਂਦਾ। ਹੱਥ ਆਪਣਾ ਨਹੀਂ ਹੱਥ ਠਰਿਆ ਠੁਰਿਆ ਵੀਰੇ, ਓਕੇ ਆਪਣਾ ਤਾਂ ਸਹੀ ਆ, ਪੂਰਾ ਨਜ਼ਾਰਾ, ਫੀਲਿੰਗ ਔਸਮ ਆ ਪੂਰੀ ਨਾ। ਆਓ ਵੀਰੇ, ਕੁਛ ਨਹੀਂ ਹੁੰਦਾ, ਲਿਬੜਦੇ ਆ ਲਿਬੜ ਜਾਓ, ਨਜ਼ਾਰੇ ਲਓ, ਪਰ ਸਾਰੇ ਇੰਜੋਏ ਕਰੋ। ਆ ਦੇਖੋ ਫੇਰ ਆ ਗਿਆ ਯਾਰ, ਜਾਂ ਤਾਂ ਸਾਨੂੰ ਲੈ ਆ ਯਾਰ, ਜਾਂ ਗੇੜੇ ਜਾਣਾ ਵਾਲੇ ਕੱਢ ਇੱਥੇ। ਇਹਦਾ ਪ੍ਰਾਈਜ਼ ਹੀ ਬਹੁਤ ਆ, 8500 ਰੁਪਈਆ ਮੰਗਦੇ ਆ। ਚੱਲ ਕੋਈ ਨਾ, ਐਕਸਪੀਰੀਅੰਸ ਤਾਂ ਕਰਨਾ ਚਾਹੀਦਾ ਨਾ, ਫੇਰ ਕਦੇ ਆਏ ਫੇਰ ਕਰਾਂਗੇ। ਕਿਉਂ ਘੈਂਟ ਆ ਯਾਰ, ਪੂਰਾ ਨਜ਼ਾਰੇ ਆ ਪੂਰੇ ਐਨ। ਆ ਜਾਓ ਗਰਮੀ ਚੋਂ ਨਿਕਲ ਕੇ ਆ ਜਾਓ ਪੰਜਾਬ ਵਾਲਿਓ, ਲੈ ਲਓ ਨਜ਼ਾਰੇ, ਲੁੱਟ ਲਓ ਪੂਰੇ। ਬਾਹਲੇ ਪੈਸੇ ਕਮਾ ਕੇ ਵੀ ਕੀ ਫਾਇਦਾ ਜੇ ਬੰਦਾ ਘੁੰਮੇ ਨਹੀਂ ਜ਼ਿੰਦਗੀ 'ਚ ਨਾ। ਲਓ ਨਜ਼ਾਰੇ ਨਜ਼ੂਰੇ ਨਾ, ਬਾਹਲੇ ਪੈਸੇ ਕਮਾਉਣ ਦਾ ਵੀ ਕੀ ਫਾਇਦਾ ਜੇ ਬੰਦਾ ਘੁੰਮੇ ਨਹੀਂ। ਲਓ ਜੀ, ਮਾਰ ਲਏ ਬਰਫ਼ ਦੇ ਗੋਲੇ ਗੋਲੇ ਜੇ ਇੱਕ ਦੂਜੇ ਦੇ। ਚਲੋ ਹੁਣ ਚੱਲਦੇ ਆਂ ਥੱਲੇ, ਇਸ ਤੋਂ ਬਾਅਦ ਦੇਖਦੇ ਆਂ ਜੇ ਕੋਈ ਹੋਰ ਕਰਨ ਵਾਲਾ ਹੋਇਆ ਇੱਥੇ ਕਰਦੇ ਆਂ, ਫਿਰ ਖਾਣੇ ਪੀਂਦੇ ਆਂ, ਫਿਰ ਚੱਲਦੇ ਆਂ ਅੱਗੇ। ਬਹੁਤ ਘੈਂਟ ਨਜ਼ਾਰੇ ਨੇ ਬਾਈ, ਤਾਂ ਬਰਫ਼ ਹੀ ਬਰਫ਼ ਆ, ਜਿੰਨਾ ਮਰਜ਼ੀ ਤਾਂ ਚਲੀ ਜਾਓ ਤੇ ਨਜ਼ਾਰੇ ਆ ਪੂਰੇ ਘੈਂਟ ਆ ਕੰਮ। ਚਲੋ ਆਵਾਜ਼ ਤਾਂ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਵਧੀਆ ਆਉਂਦੀ ਹੋਊਗੀ, ਪਰ ਆਇਓ ਜ਼ਰੂਰ ਨਾ ਇੱਥੇ gulmarg ਦੇ ਵਿੱਚ। ਚੱਲਦੇ ਹਾਂ ਕੁਛ ਖਾਣੇ ਪੀਣੇ ਆ ਪਹਿਲਾਂ। ਲਓ ਜੀ ਆ ਗਏ ਇੱਥੇ, ਆਹ ਮੇਨ ਜਗ੍ਹਾ ਇੱਥੇ ਦੀ, ਜਿਵੇਂ ਖਾਲੀ ਜਗ੍ਹਾ ਜੀ ਨਹੀਂ ਹੁੰਦੀ, ਜਿਵੇਂ ਖਜ਼ਾਰ ਵਾਂਗੂ ਹੀ ਆ ਬਸ। ਆ ਗਏ ਇੱਥੇ, ਖਾ ਪੀ ਲਈਏ ਹੁਣ ਕੁਛ, ਦੇਖਦੇ ਹਾਂ ਕੁਛ ਇੱਥੋਂ ਦਾ ਲੋਕਲ ਟਰਾਈ ਕਰਦੇ ਹਾਂ, ਜਾਂ ਫਿਰ ਜੋ ਰੈਗੂਲਰ ਜਿਹੜੀ ਰੈਗੂਲਰ ਚੀਜ਼ ਹੋਈ ਉਹ ਖਾ ਪੀ ਲੈਂਦੇ ਹਾਂ ਨਾ। ਵੈਸੇ ਨਾ ਇੱਥੇ ਪੂਰੇ ਜੰਮੂ ਤੇ Kashmir ਦੇ ਵਿੱਚ ਆਹ ਦੇਖਿਓ, ਜੰਮੂ ਤੋਂ ਅੱਗੇ ਥੋੜ੍ਹਾ ਜਦੋਂ ਆ ਜਾਂਦੇ ਆ, ਸਾਰੇ ਥਾਂ ਉੱਤੇ ਉਰਦੂ ਲਿਖੀ ਹੋਈ ਆ। ਆਪਦੀ ਭਾਸ਼ਾ ਨੂੰ ਬਹੁਤ ਪਿਆਰ ਕਰਦੇ ਆ ਇਹ ਲੋਕ, ਵਧੀਆ ਗੱਲ, ਆਪਦੀ ਭਾਸ਼ਾ ਨੂੰ ਪਿਆਰ ਵੀ ਕਰਨਾ ਚਾਹੀਦਾ ਨਾ। ਆਹ ਟੌਪ ਆ ਇੱਥੋਂ ਦਾ gulmarg ਦਾ, ਜੇ ਗੰਡੋਲਾ ਖੁੱਲ੍ਹਾ ਹੁੰਦਾ ਤਾਂ ਉੱਪਰ ਜਾਂਦੇ ਆਪਾਂ ਜ਼ਰੂਰ। ਲਓ ਜੀ ਆਹ ਜਗ੍ਹਾ ਆਈ ਲਵ gulmarg, ਇੱਥੋਂ ਪੂਰਾ ਟੌਪ ਦੀਂਦਾ gulmarg ਦਾ। ਤੇ ਮੇਨ gulmarg ਦਾ ਵੈਸੇ ਤਾਂ ਗੰਡੋਲਾ ਹਨਾ, ਉੱਥੇ ਜਾ ਕੇ ਆਪਾਂ ਉੱਪਰ ਤੋਂ ਸਪੀਕ ਵਗੈਰਾ ਕਰ ਸਕਦੇ ਆਂਗੇ। ਪੂਰੀ ਸਨੋ ਆ ਨਾ ਉੱਪਰ, ਤੇ ਨਹੀਂ ਫਿਰ ਆਹ ਵਿਊ ਪੁਆਇੰਟ ਆ ਇੱਥੋਂ ਦਾ। ਤੇ ਆਹ ਜਗ੍ਹਾ ਖਾਲੀ ਆ ਜਿਵੇਂ ਹਨਾ, ਬਸ ਲੋਕ ਇਹੀ ਵੇਖਣ ਆਉਂਦੇ ਆ ਇੱਥੇ, ਜਾਂ ਟੌਪ ਤੇ ਜਾਂਦੇ ਆ। ਅੱਜ ਗੰਡੋਲਾ ਬੰਦ ਆ, ਤੁਹਾਨੂੰ ਅੱਗੇ ਵੀ ਦੱਸਤਾ ਨਾ ਵੀ ਇੱਦਾਂ ਕਰਕੇ 2 ਦਿਨ ਬੰਦ ਰਹੂਗਾ। ਚਲੋ ਕਾਫੀ ਘੁੰਮ ਫਿਰ ਲਿਆ ਨਾ, ਵੇਖ ਵੀ ਲਿਆ। ਹੁਣ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ, ਉਹ ਦੇਖੋ ਅੱਗੇ। ਤੇ ਚਲੋ ਫਿਰ ਹਨਾ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਬਹੁਤ ਹਾਰਨ ਮਾਰਦੇ ਆ। ਚਲੋ ਮੈਂ ਕਿਹਾ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅੱਜ ਦੀ ਵੀਡੀਓ ਵਧੀਆ ਲੱਗੀ gulmarg ਦੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਅੱਗੇ ਵੀ ਤੁਹਾਨੂੰ ਜਿੱਥੇ ਜਾਂਦੇ ਹਾਂ ਜ਼ਰੂਰ ਦਿਖਾਵਾਂਗੇ, ਬਣੇ ਰਹੋ ਸਾਡੇ ਨਾਲ। Thank you, ਧੰਨਵਾਦ, ਬਾਏ ਬਾਏ।